ਸਾਰਿਆਂ ਨੂੰ। ਤੇ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਇਹ ਕੋਟੇ ਦੇ ਦੁਪੱਟੇ ਤੇ ਲਾ ਕੇ ਲੈਸ। ਇਹ ਵਾਲੀ ਕਾਟਨ ਦੀ ਲੈਸ ਆ ਤੇ ਇਹ ਆਪਾਂ ਇਦਾਂ ਲਾਉਣੀ ਆ ਵੀ ਲੈਸ ਵੀ ਸਾਰੀ ਦਿਸੇ ਤੇ ਕੰਨੀ ਆਪਣੀ ਜਿਹੜੀ ਹੈ ਗੁੰਮ ਹੋ ਜੇ। ਇੱਕ ਹੀ ਸਿਲਾਈ ਬਾਹਰ ਨਜ਼ਰ ਆਊਗੀ ਉੱਪਰ ਜਿਹੜੀ ਲਾਵਾਂਗੇ। ਤੇ ਬਾਕੀ ਇਸ ਤਰ੍ਹਾਂ ਕਰਕੇ ਨਾ ਤੁਸੀਂ ਧਰ ਲੈਣਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਤੁਸੀਂ ਇਸ ਤਰ੍ਹਾਂ ਪਹਿਲਾਂ ਇਹਨੂੰ ਮੋੜ ਕੇ ਇੱਕ ਸਿਲਾਈ ਲਾ ਵੀ ਸਕਦੇ ਹੋ ਤੇ ਜੇ ਤੁਸੀਂ ਇਸ ਤਰ੍ਹਾਂ ਨਾਲ ਦੀ ਨਾਲ ਹੀ ਮੋੜਨੇ ਤੇ ਫਿਰ ਤੁਸੀਂ ਨਾਲ ਦੀ ਨਾਲ ਵੀ ਮੋੜ ਕੇ ਧਰ ਸਕਦੇ ਆਪਾਂ। ਇਹਦੀ ਆਪਾਂ ਬਿਲਕੁਲ ਕਿਨਾਰੇ ਤੇ ਸਿਲਾਈ ਲਾਉਣੀ ਹੈਗੀ, ਹੈਨਾ, ਇੱਥੇ ਬਸ ਆਹ ਵਾਲੀ ਆਪਣੀ ਅੱਗੇ ਨਿਕਲੂਗੀ ਤੇ ਬਾਕੀ ਸਾਰਾ ਜਿਹੜਾ ਨਾਲੇ ਗੁੰਮ ਹੋ ਜਾਊਗਾ ਤੇ ਨਾਲੇ ਆ ਵੀ ਸਾਰੀ ਉੱਪਰ ਆਊਗੀ। ਇਹ ਕਿਸ ਤਰੀਕੇ ਨਾਲ ਲਾਉਣੀ ਹੈ? ਇਸ ਤਰੀਕੇ ਨਾਲ, ਜਿਵੇਂ ਤੁਸੀਂ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਬਰੀਕ ਬਰੀਕ ਤੁਸੀਂ ਨਾਲ ਦੀ ਨਾਲ ਮੋੜੀ ਜਾਣਾ ਤੇ ਇਸ ਤਰ੍ਹਾਂ ਉੱਪਰ ਧਰ ਕੇ ਤੁਸੀਂ ਕਿਨਾਰੇ ਤੇ ਲਾਈ ਜਾਣਾ। ਇਹ ਵਾਲੀ ਪੱਟੀ ਤੇ ਲਾਉਣੀ ਹੈ ਇਸ ਤਰ੍ਹਾਂ। ਤੇ ਇੱਥੇ ਤੁਸੀਂ ਕਰੀਮ ਰੀਲ ਵੀ ਵਰਤ ਸਕਦੇ ਹੋ ਕਿਉਂਕਿ ਇਹ ਆਪਣੀ ਉੱਪਰ ਹੀ ਦਿਸਣੀ ਹੈ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਉੱਪਰ ਆ ਜਾਣੀ ਹੈ, ਠੀਕ ਹੈ। ਤੇ ਜੇ ਨਾਲ ਦੀ ਲਾਉਣੀ ਤਾਂ ਵੀ ਕੋਈ ਚੱਕਰ ਨਹੀਂ। ਤੇ ਲਓ ਜੀ, ਆਪਾਂ ਵੀ ਰੀਲ ਕਰ ਦਿੱਤੀ ਚੇਂਜ। ਹੁਣ ਬਿਲਕੁਲ ਨਹੀਂ ਦਿਸਦੀ ਹੈਗੀ ਕਿਉਂਕਿ ਇਹਦੇ ਨਾਲ ਦੀ ਰੀਲ ਸੀ ਤੇ ਫਿਰ ਉਹ ਦਿਸਦੀ ਸੀਗੀ ਸੂਟ ਦੇ ਨਾਲ ਦੀ। ਤੁਸੀਂ ਇਸ ਤਰ੍ਹਾਂ ਇਹਨੂੰ ਇਦਾਂ ਮੋੜ ਕੇ ਵੀ ਲਾ ਸਕਦੇ ਹੋ ਤੇ ਉਸ ਤਰ੍ਹਾਂ ਵੀ ਇਹਨੇ ਦਿਸਣਾ ਨਹੀਂ ਹੈਗਾ। ਇਹ ਆਪਣੇ ਇਸ ਨਾਲ ਦੀ ਨਾਲ ਇੱਥੇ ਸਿਲਾਈ ਲਾਉਂਦੇ ਜਾਣਾ। ਤੇ ਸਸਤੇ ਦੁਪੱਟੇ ਆ ਜਾਂਦੇ ਨੇ, ਬਿਲਕੁਲ ਸਸਤੇ ਨੇ। ਜੇ ਡਬਲ ਸ਼ੇਡ ਕਰਾਉਣੇ ਆ ਤੇ ਇਹ ਦੁਪੱਟੇ ਨਾਲੋਂ ਰੇਟ ਜਿਹੜਾ ਮਹਿੰਗਾ ਹੋ ਜਾਂਦਾ। ਤੇ ਤੁਸੀਂ ਇਹਨੂੰ ਜੇ ਘਰੇ ਇਸ ਤਰ੍ਹਾਂ ਲਾ ਲਓਗੇ ਤੇ ਆਪਣਾ ਇੱਕ ਕਲਰ ਦਾ ਵੀ ਕਰਾ ਕੇ ਇਸ ਤਰ੍ਹਾਂ ਤੁਸੀਂ ਘਰੇ ਲਾਓਗੇ ਤੇ ਇਹ ਸਸਤਾ ਕਾਫੀ ਪੈ ਜਾਂਦਾ ਹੈ। ਗਰਮੀਆਂ ਦੇ ਵਿੱਚ ਨਾ ਇਹ ਬਹੁਤ ਵਧੀਆ ਸਸਤਾ ਦੁਪੱਟਾ ਹੈ। ਇੱਥੇ ਵੀ ਇਹਨੂੰ ਆਪਾਂ ਕੋਨੇ ਤੱਕ ਲਿਜਾ ਕੇ ਫਿਰ ਮੋੜ ਲੈਣਾ। ਤੇ ਲੈਸ ਦਾ ਆਪਾਂ ਜਿਹੜਾ ਇਸ ਤਰ੍ਹਾਂ ਕਰਕੇ ਕੋਨਾ ਮੋੜ ਲੈਣਾ ਕਿਉਂਕਿ ਇਹ ਉੱਪਰ ਹੀ ਆਉਣੀ ਹੈ, ਤਾਂ ਪਹਿਲਾਂ ਹੀ ਆਪਾਂ ਇਦਾਂ ਕੋਨਾ ਬਣਾ ਲੈਣਾ। ਕੋਨਾ ਬਣਾ ਕੇ ਇਹਨੂੰ ਸਾਈਡ ਤੇ ਬਿਲਕੁਲ ਲਿਜਾ ਕੇ ਕੰਨੀ ਤੇ ਲਾ ਲੈਣਾ। ਇਸ ਤਰ੍ਹਾਂ ਕਰਕੇ ਨਾ, ਜਿਸ ਤਰ੍ਹਾਂ ਆਪਾਂ ਕੋਨੇ ਬਣਾਉਣੇ ਆ, ਇਸ ਤਰ੍ਹਾਂ ਹੀ ਇਹਦਾ ਉੱਪਰ ਕੋਨਾ ਬਣ ਜਾਣਾ।
ਇਸ ਤਰ੍ਹਾਂ ਹੀ ਆਪਾਂ ਕੰਨੀ ਤੇ ਧਰ ਕੇ ਇਸ ਤਰ੍ਹਾਂ ਲਾ ਲੈਣਾ। ਇਸ ਤਰ੍ਹਾਂ ਕੋਨੇ ਤੋਂ ਵੀ ਆਪਾਂ ਘੁਮਾ ਕੇ ਰੱਖ ਲੈਣਾ, ਫਿਰ ਆਪਣਾ ਦੂਜੇ ਪਾਸੇ ਜਾ ਕੇ ਇਹ ਕੋਨਾ ਬਣ ਜਾਏਗਾ। ਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਦੁਪੱਟੇ ਤੇ ਨਾ ਘੁਮਾ ਕੇ ਲਾ ਲੈਣੀ। ਹਾਂ।
ਹਾਂਜੀ, ਲਓ ਜੀ, ਤੁਸੀਂ ਇਸ ਤਰ੍ਹਾਂ ਨਾ ਘੁਮਾ ਕੇ ਇਹਨੂੰ ਸਾਰੇ ਸਾਰੇ ਲਾ ਲੈਣਾ। ਇੱਦਾਂ ਹੀ ਘੁਮਾ ਕੇ ਆਪਾਂ ਲਾਈ ਜਾਣੀ ਹੈ। ਇੱਥੇ ਸੌਰੀ, ਮੈਂ ਭੁੱਲ ਗਈ ਸੀ ਵੀ ਕੋਨਾ ਨਹੀਂ ਬਣਾਉਣਾ। ਤੇ ਇੱਦਾਂ ਹੀ ਸਾਰੀ ਆਪਾਂ ਘੁਮਾ ਕੇ ਅੰਦਰ ਨੂੰ ਕਿਨਾਰੀ ਰੱਖ ਕੇ ਤੇ ਸਾਰੀ ਘੁਮਾ ਕੇ ਆਪਾਂ ਸਾਰੀ ਲੈਸ ਇਸ ਤਰ੍ਹਾਂ ਲਾ ਲੈਣੀ ਹੈ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਤੇ ਇਹਨੂੰ ਫਿਰ ਹੁਣ ਆਪਾਂ ਇੱਥੋਂ ਜਿੱਥੋਂ ਸ਼ੁਰੂ ਕੀਤੀ ਸੀ, ਇੱਥੇ ਤੁਹਾਨੂੰ ਦੱਸ ਦਿੰਦੇ ਆ। ਤੇ ਫਿਰ ਆਪਾਂ ਇਹਨੂੰ ਨਾ ਇਸ ਤਰ੍ਹਾਂ ਘੁਮਾ ਕੇ ਲਾਈ ਹੋਈ ਹੈ, ਇਹਨੂੰ ਇਸ ਤਰ੍ਹਾਂ ਕਰ ਦੇਣਾ ਇੱਧਰ ਨੂੰ। ਨੀਚੇ ਵੀ ਆਪਣੀ ਦੇਖੋ ਸਫਾਈ ਆ ਜੂਗੀ। ਆਹ ਦੇ ਕੰਨੀ ਵਿੱਚ ਮੁੜ ਗਈ ਤੇ ਆਪਾਂ ਹੁਣ ਇਹ ਵਾਲੀ ਸਿਲਾਈ ਲਾ ਲੈਣੀ ਹੈ। ਇਹ ਆਪਾਂ ਇੱਥੋਂ ਕਿਨਾਰੇ ਤੋਂ ਲਾਉਣੀ ਹੈ। ਇਹ ਕੰਨੀਆਂ ਆਪਣੀਆਂ ਇਹਦੇ ਵਿੱਚ ਆ ਗਈਆਂ ਤੇ ਬਾਹਰ ਆਪਣੀ ਕਿੰਨੀ ਸੋਹਣੀ ਸਫਾਈ ਆ ਗਈ। ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ, ਇਦਾਂ ਕਰਕੇ ਤੁਸੀਂ ਇਹ ਵਾਲੀ ਸਿਲਾਈ ਲਾ ਲੈਣੀ। ਆਹ ਵਾਲੀ ਦੂਜੀ ਰੀਲ ਲੱਗੀ ਹੈ, ਆਪਾਂ ਉਧੇੜ ਦਿਆਂਗੇ। ਕੰਨੀ ਨੂੰ ਅੰਦਰ ਨੂੰ ਜੇ ਕਿਤੋਂ ਦਿਸੇ ਵੀ ਨਾ, ਤੁਸੀਂ ਅੰਦਰ ਨੂੰ ਮੋੜ ਕੇ ਸਿਲਾਈ ਜਿਹੜੀ ਹੈ ਕਿਨਾਰੀ ਤੇ ਮਾਰਦੇ ਜਾਣਾ। ਤੇ ਇਦਾਂ ਨਾ ਬਹੁਤ ਸੋਹਣੇ ਦੁਪੱਟੇ ਜਿਹੜੇ ਆਪਣੇ ਗਰਮੀਆਂ 'ਚ ਲੈਣ ਵਾਲੇ ਹੈਵੀ ਬਣ ਜਾਂਦੇ ਆ, ਆਪਾਂ ਘਰੇ ਲਾ ਸਕਦੇ ਹਾਂ। ਕਿਉਂਕਿ ਜਦੋਂ ਆਪਾਂ ਦੁਪੱਟੇ ਤਿਆਰ ਕਰਾਉਂਦੇ ਆ ਨਾਲ ਕਿਸੇ ਵੀ ਬੁਟੀਕ ਤੋਂ ਤੇ ਕਾਫੀ ਮਹਿੰਗੇ ਪੈ ਜਾਂਦੇ ਆ। ਬਿਲਕੁਲ ਸਸਤਾ ਦੁਪੱਟਾ ਹੈ, ਇਹਨੇ ਬਹੁਤ ਸੋਹਣਾ ਤਿਆਰ ਹੋ ਜਾਣਾ ਹੈ। ਇਹਦਾ ਆਪਾਂ ਕੋਨਾ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਤੇ ਇਹਦਾ ਕੋਨਾ ਵੀ ਨਾ ਇਸ ਤਰ੍ਹਾਂ ਆਪਣੇ ਆਪ ਹੀ ਮੁੜ ਜਾਂਦਾ ਫਿਰ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ। ਇਸ ਤਰ੍ਹਾਂ ਥੋੜ੍ਹੀ ਜਿਹੀ ਆਪਾਂ ਸਿਲਾਈ ਲਾ ਕੇ ਕੋਨੇ ਤੇ ਫਿਰ ਚੰਗੀ ਤਰ੍ਹਾਂ ਬੈਠ ਜਾਂਦਾ ਹੈ। ਲਓ ਜੀ, ਇਸ ਤਰ੍ਹਾਂ ਆਪਣਾ ਕੋਨਾ ਬਣ ਗਿਆ। ਆਹ ਵੀ ਜਿਹੜੀ ਕੰਨੀ ਹੈ, ਜੇ ਆਪਾਂ ਇਸ ਤਰ੍ਹਾਂ ਹੀ ਲੈਸ ਲਾਉਂਦੇ ਆ ਹਨਾ ਬਾਹਰ ਨੂੰ ਇੱਧਰ ਨੂੰ ਆਹ ਵਾਲੀ ਕੰਨੀ ਕਰਕੇ, ਤੇ ਦੇਖੋ ਫਿਰ ਇਸ ਤਰ੍ਹਾਂ ਕੰਨੀ ਦਿਸਦੀ ਹੈ। ਤੇ ਇਹਨੇ ਸਾਰੀ ਕੰਨੀ ਨੇ ਅੰਦਰ ਨੂੰ ਫੋਲਡ ਹੋ ਜਾਣਾ ਤੇ ਇਧਰੋਂ ਆਪਣੇ ਨਾ ਇਸ ਤਰ੍ਹਾਂ ਦੁਪੱਟਾ ਹੋ ਜਾਏਗਾ ਤੇ ਇਸ ਤਰ੍ਹਾਂ ਬਹੁਤ ਸੋਹਣੀ ਲੱਗਦੀ ਹੈ। ਇੰਨੀ ਮਿਹਨਤ ਕਰਦੇ ਬੁਟੀਕਾਂ ਵਾਲੇ, ਫਿਰ ਤਾਂ ਹੀ ਪੈਸੇ ਲੈਂਦੇ ਨੇ। ਜੇ ਆਪਾਂ ਘਰੇ ਜੇ ਐਦਾਂ ਦੇਖੋ, ਕੋਨਾ ਦੇਖੋ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ, ਹਨਾ। ਇਸ ਤਰ੍ਹਾਂ ਹੀ ਆਪਣੇ ਚਾਰੇ ਕੋਨੇ ਬਣ ਜਾਣੇ ਨੇ, ਇਧਰੋਂ ਵੀ ਬਿਲਕੁਲ ਸਫਾਈ ਆ। ਤੇ ਜੇ ਆਪਾਂ ਇਸ ਤਰ੍ਹਾਂ ਭੈਣਾਂ ਘਰੇ ਬਣਾ ਲੈਣ ਤੇ ਨਾਲੇ ਪੈਸੇ ਬਚ ਜਾਂਦੇ ਨੇ ਤੇ ਨਾਲੇ ਘਰੇ ਆਪਣੇ ਸੋਹਣੇ ਦੁਪੱਟੇ ਸਸਤੇ 'ਚ ਤਿਆਰ ਹੋ ਜਾਂਦੇ ਨੇ। ਆਪਾਂ ਤੁਹਾਨੂੰ ਚਾਰੇ ਕੋਨੇ ਵੀ ਬਣਾ ਕੇ ਦਿਖਾਵਾਂਗੇ।
ਬਸ ਤੁਸੀਂ ਕੀ ਕਰਨਾ ਵੀ ਇਸ ਦੁਪੱਟੇ ਨੂੰ ਥੋੜਾ ਜਿਹਾ ਇਦਾਂ ਕਰ ਲੈਣਾ, ਠੀਕ ਹੈ। ਕਿਨਾਰੇ ਤੇ ਤੁਸੀਂ ਸਿਲਾਈ ਲਾਉਂਦੇ ਜਾਣਾ। ਜਿੱਦਾਂ ਦੀ ਵੀ ਲੈਸ ਹੋਏਗੀ ਨਾ, ਤੇ ਤੁਸੀਂ ਉਸ ਤਰ੍ਹਾਂ ਦੀ ਰੀਲ ਪਾ ਲੈਣੀ ਆ, ਕਿਉਂਕਿ ਇਹ ਸਿਲਾਈਆਂ ਉੱਪਰ ਹੁੰਦੀਆਂ ਨੇ ਪਰ ਦਿਸਦੀਆਂ ਨਹੀਂ ਗੀਆਂ। ਨੀਚੇ ਲੱਗਦਾ। ਆਪਾਂ ਸਿੰਪਲ ਸਿਲਾਈ ਇਹ ਆਪਾਂ ਲਾ ਲੈਂਦੇ ਹਾਂ, ਤੁਹਾਨੂੰ ਕੋਨੇ ਆਪਾਂ ਸਾਰੇ ਬਣਾ ਕੇ ਦਿਖਾਵਾਂਗੇ। ਆਹ ਵਾਲਾ ਕੋਨਾ ਇਹਨੂੰ ਇਸ ਤਰ੍ਹਾਂ ਕਰ ਲੈਣਾ ਲੈਸ ਨੂੰ, ਇਹਨੇ ਆਪਣੇ ਆਪ ਹੀ ਇਦਾਂ ਬਣ ਜਾਣਾ, ਠੀਕ ਹੈ ਜੀ। ਇਸ ਕੋਨੇ ਤੇ ਆਪਾਂ ਮਾੜੀ ਜਿਹੀ ਇੱਧਰ ਨੂੰ ਚਲਾ ਲੈਣੀ ਹੈ ਤੇ ਮੁੜ ਕੇ ਸਿੱਧੀ ਕਰਕੇ ਆਪਾਂ ਫਿਰ ਲੈਣ ਤੇ ਗੱਡੀ ਚੜ ਜਾਣੀ। ਆਹ ਦੇਖੋ, ਇਸ ਤਰ੍ਹਾਂ ਕੋਨੇ ਬਹੁਤ ਸੋਹਣੇ ਬਣ ਜਾਂਦੇ ਆ, ਹਨਾ। ਕਈ ਲੈਸਾਂ ਹੁੰਦੀਆਂ ਨੇ ਗੁੰਮ ਲੱਗਣ ਵਾਲੀਆਂ, ਕਈ ਲੈਸਾਂ ਹੁੰਦੀਆਂ ਨੇ ਵੀ ਪੂਰੀਆਂ ਉੱਪਰ। ਇਦਾਂ ਦੀਆਂ ਕਾਟਨ ਦੀਆਂ ਲੈਸਾਂ ਜਿਹੜੀਆਂ ਹੁੰਦੀਆਂ ਨੇ ਕੋਟੇ ਦੇ ਦੁਪੱਟੇ ਤੇ ਲਾਉਣ ਵਾਲੀਆਂ, ਹਨਾ। ਇਹ ਕਾਟਨ ਦਾ ਹੀ ਦੁਪੱਟਾ ਬਹੁਤ ਸੋਹਣਾ ਸਸਤਾ ਦੁਪੱਟਾ ਤੇ ਲੈਸ ਵੀ ਆਪਣੀ 15 ਕੁ ਰੁਪਏ ਮੀਟਰ ਲੈਸ ਹੈ ਤੇ ਲਾਉਣ ਦਾ ਮੁੱਲ ਹੁੰਦਾ ਕੁਛ, ਚੱਲ ਟਾਈ ਟਾਈ ਤੇ ਵੱਧ ਲੱਗ ਜਾਂਦੇ ਨੇ। ਜੇ ਤੁਸੀਂ ਇੱਕ ਹੀ ਕਲਰ ਦਾ ਰੰਗਾਉਂਦੇ ਹੋ ਤੇ ਫਿਰ 100 ਰੁਪਏ ਦੇ ਵਿੱਚ 250 ਦਾ ਦੁਪੱਟਾ ਹੈ, 100 ਰੁਪਈਆ ਰੰਗਾਈ ਤੇ 7.5 ਮੀਟਰ ਆਪਣੀ ਲੈਸ ਲੱਗਦੀ ਹੈ ਦੁਪੱਟੇ ਦੀ। ਥੋੜਾ ਜਿਹਾ ਤੁਸੀਂ ਨਾਰਮਲ ਤੋਂ ਜਿਹੜਾ ਵਿਖਾਇਆ ਨਾ ਵੱਧ ਕਰ ਲਿਓ ਜਦੋਂ ਵੀ ਚੁੰਨੀ ਨੂੰ ਲੈਸ ਲਾਉਣੀ ਦੁਪੱਟੇ ਨੂੰ। ਕਦੇ ਭੈਣਾਂ ਨੂੰ ਉਧੇੜਨਾ ਵੀ ਪੈ ਸਕਦਾ, ਉਧੇੜ ਕੇ ਲਾ ਲਈਏ। ਹੋਰ ਕੋਈ ਇਦਾਂ ਕਰਕੇ ਨਾ ਆਪਾਂ ਕੰਨੀ ਤੇ ਇੱਥੋਂ ਜਿਹੜਾ ਕੋਨਾ ਬਣਦਾ ਉਹਦੇ ਤੋਂ ਵੀ ਚੰਗੀ ਤਰ੍ਹਾਂ ਲਾ ਲੈਣਾ।
ਲਓ ਜੀ, ਇਸ ਤਰ੍ਹਾਂ ਆਪਣੇ ਸਾਰੇ ਕੋਨੇ ਬਣ ਕੇ ਤਿਆਰ ਨੇ ਤੇ ਆਹ ਵਾਲੀ ਲੈਸ ਪੂਰੀ ਲਾ ਕੇ ਆਪਾਂ ਫਿਰ ਤੁਹਾਨੂੰ ਦਿਖਾਉਣੇ ਆ ਦੁਪੱਟੇ। ਲਓ ਜੀ, ਆਹ ਲਾਸਟ ਵਾਲਾ ਕੋਨਾ ਰਹਿ ਗਿਆ ਤੇ ਇਹ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ ਬਣਾ ਕੇ। ਇਹਦੇ ਕੋਨੇ ਬਣਾਉਣੇ ਕੋਈ ਔਖੇ ਨਹੀਂ, ਇਹ ਤਾਂ ਆਪਣੇ ਆਪ ਹੀ ਉੱਪਰ ਆਉਣ ਨੂੰ ਤਿਆਰ ਹੁੰਦੇ ਨੇ ਵੀ ਲਓ ਜੀ, ਸਾਨੂੰ ਇੱਥੇ ਲਾ ਦਿਓ। ਦੇਖ ਲਓ, ਇਹ ਬਸ ਇੱਥੋਂ ਫੜਨਾ ਆਪਾਂ ਐਂ ਕਰਕੇ ਤੇ ਇੱਥੇ ਕੋਨਾ ਬਣ ਜਾਂਦਾ। ਇਹ ਤੇ ਆਪਣੇ ਆਪ ਹੀ ਬਣਦੇ ਆਉਂਦੇ ਨੇ ਕੋਨੇ। ਇਸ ਤਰ੍ਹਾਂ ਆਪਾਂ ਇੱਕ ਸਾਈਡ ਤੇ, ਤੇ ਆਹ ਵਾਲਾ ਆਪਾਂ ਤਾਂ ਲਾਇਆ, ਤੁਹਾਨੂੰ ਦੱਸਦੇ ਹਾਂ। ਆਹ ਵਾਲੀ ਆਪਾਂ ਇੱਥੋਂ ਲਾਉਣੀ ਸਟਾਰਟ ਤਾਂ ਕੀਤੀ ਹੈ ਵੀ ਚਲੋ ਕੋਨੇ ਸਾਰੇ ਜਿਹੜੇ ਨੇ ਉਹ ਇੱਕੋ ਜਿਹੇ ਬਣ ਜਾਣਗੇ। ਇਹ ਆਪਾਂ ਇੱਥੋਂ ਤਾਂ ਲਾਉਣੀ ਸਟਾਰਟ ਕਰ ਦਿੰਦੇ ਹਾਂ ਵੀ ਇੱਥੇ ਥੋੜ੍ਹੀ ਜਿਹੀ ਜੋੜ ਰਹਿ ਜਾਂਦਾ ਹੈ, ਵੀ ਫਿਰ ਇੱਥੇ ਜੋੜ, ਫਿਰ ਕੋਨਾ ਨਹੀਂ ਬਣਦਾ। ਇਹ ਇੱਥੋਂ ਲਾਉਣੀ ਆਪਾਂ ਤਾਂ ਸਟਾਰਟ ਕਰ ਦਿੰਦੇ ਹਾਂ ਤੇ ਫਿਰ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਲਾਈ ਸੀ ਤੇ ਕਿੱਥੇ ਸਟਾਰਟ ਕੀਤੀ ਸੀ। ਇੱਥੋਂ ਵੀ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦੇਣਾ। ਦਿਖਾਉਣੇ ਤੁਹਾਨੂੰ ਇਹ ਵੀ ਆਪਾਂ ਉੱਪਰ ਇੱਕ ਸਿਲਾਈ ਲਾ ਦੇਣੀ ਹੈ ਇੱਥੇ ਨਾ ਉੱਪਰ ਰੱਖ ਕੇ, ਇੱਥੇ ਕੋਨੇ ਜਿਹੇ ਤੇ ਆਪਾਂ ਨੇ ਇਹ ਜਿਹੜਾ ਜੋੜ ਆਇਆ ਨਾ, ਇਹਨੂੰ ਜੋੜ ਤੇ ਜੋੜ, ਧਾਗਾ ਨਿਕਲ ਗਿਆ ਪਾਲਾ। ਇਸ ਤਰ੍ਹਾਂ ਕਰਕੇ ਨਾ ਆਪਾਂ ਇੱਥੇ ਜੋੜ ਤੇ ਵੀ ਨਾਲ ਦਾ ਧਾਗਾ ਹੁੰਦਾ, ਇੱਕ ਵਾਰੀ ਆਪਾਂ ਘੁਮਾ ਲੈਣਾ ਤੇ ਪਤਾ ਹੀ ਨਹੀਂ ਲੱਗਦਾ ਹੈਗਾ ਨਾ, ਆਪਾਂ ਜੇ ਸਾਰੇ ਕੋਨੇ ਆਪਣੇ ਇੱਕੋ ਜਿਹੇ ਆ ਜਾਣ ਤੇ ਵੀ ਆਪਾਂ ਕਿੱਥੋਂ ਸਟਾਰਟ ਕੀਤਾ ਹੋਇਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਕਰਕੇ ਲਾ ਲੈਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਸ ਤਰ੍ਹਾਂ ਆਪਣੇ ਖੁੱਲ੍ਹੇ ਡੁੱਲ੍ਹੇ ਦੁਪੱਟਾ ਆ ਤੇ ਇਹਦਾ ਵੇਖੋ ਆਪਾਂ ਕੰਨੀਆਂ ਮੋੜ ਕੇ ਵੀ ਕਿੰਨਾ ਖੁੱਲ੍ਹਾ ਦੁਪੱਟਾ ਆ। ਤੇ ਇਸ ਤਰ੍ਹਾਂ ਆਪਾਂ ਸਾਰੇ ਕੋਨੇ, ਚਾਰੇ ਕੋਨੇ ਆਪਣੇ ਇਸ ਤਰ੍ਹਾਂ ਤਿਆਰ ਨੇ। ਇਸ ਤਰ੍ਹਾਂ ਕਰਕੇ ਦੇਖੋ, ਕੱਲੀ ਕਿਨਾਰੀ ਕਿਨਾਰੀ ਬਾਹਰ ਦਿਸਦੀ ਹੈ, ਬਹੁਤ ਸੋਹਣੀ। ਤੇ ਇੱਧਰਲੀ ਸਾਈਡ ਤੋਂ ਵੀ ਇਸ ਤਰ੍ਹਾਂ ਸਫਾਈਦਾਰ ਹੁੰਦਾ ਹੈ ਨਾ, ਤੇ ਇੱਧਰੋਂ ਵੀ ਦੇਖੋ ਕਿੰਨੀ ਸਫਾਈ ਦੇ ਨਾਲ ਲੱਗ ਗਿਆ। ਇਸ ਤਰ੍ਹਾਂ ਹੀ ਆਪਣੇ ਚਾਰੇ ਕੋਨੇ ਜਿਹੜੇ ਨੇ ਤਿਆਰ ਨੇ। ਜੋੜ ਆਪਾਂ ਇੱਥੇ ਕਰਦੇ ਹਾਂ ਇਸ ਲਈ ਵੀ ਸਾਰੇ ਕੋਨੇ ਜਿਹੜੇ ਨੇ ਉਹ ਸੋਹਣੇ ਬਣ ਜਾਣ ਚਾਰੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਸਸਤੇ ਦੁਪੱਟੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੀ ਤੁਸੀਂ ਵਧੀਆ ਸੋਹਣੇ ਬਣਾ ਸਕਦੇ ਹੋ। ਲੁੱਕ ਦੇਖੋ ਕਿੰਨੀ ਸੋਹਣੀ ਆਈ ਹੈ। ਇਹ ਵਾਲਾ ਨਾ ਮੈਂ ਉਹਨੂੰ ਡੈਰ ਨੂੰ ਕਿਹਾ ਸੀ ਵੀ ਆਹ ਜਿਹੜਾ ਕਲਰ ਹੈ ਕਰੀਮ ਦੇ ਨਾਲ ਸਾਈਡਾਂ ਤੇ ਕਰ ਦੀਂ ਇੱਦਾਂ, ਤੇ ਪਿੰਕ ਨੂੰ ਵਿੱਚ ਕਰ ਦਿਓ, ਪਰ ਉਹਨਾਂ ਨੇ ਥੋੜ੍ਹਾ ਜਿਹਾ ਉਲਟਾ ਪੁਲਟਾ ਕਰ ਦਿੱਤਾ, ਕਿਉਂਕਿ ਫਿਰ ਮੈਂ ਕਿਹਾ ਵੀ ਲੈਸ ਜਿਹੜੀ ਨਾ ਕਰੀਮ ਆ ਤਾਂ ਫਿਰ ਹੈ ਨਾ ਗ੍ਰੇ, ਇਹਦੇ ਤੇ ਗ੍ਰੇ ਤੇ ਸੋਹਣੀ ਲੱਗਣੀ ਸੀਗੀ। ਤੇ ਚਲੋ ਉਹਨੇ ਫਿਰ ਇੱਦਾਂ ਹੀ ਡਾਇਰ ਆਪਣੀ ਮਰਜ਼ੀ ਕਰਦੇ ਨੇ, ਇੱਦਾਂ ਦਾ ਬਣਾ ਦਿੱਤਾ। ਆਪਣੀ ਬੈਕ ਸਾਈਡ ਵੀ ਦੇਖੋ ਕਿੰਨੀ ਸੋਹਣੀ ਲੁੱਕ ਆਉਂਦੀ ਹੈ, ਇਹ ਨਹੀਂ ਹੈਗਾ ਵੀ ਖਰਾਬ ਲੱਗਦੀ ਹੈ। ਇਸ ਤਰ੍ਹਾਂ ਤੁਸੀਂ ਵੀ ਲਾ ਕੇ ਦੁਪੱਟੇ ਨੂੰ ਤਿਆਰ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ ਜ਼ਰੂਰ ਕਰ ਦਿਆ ਕਰੋ, ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ ਕਰਨਾ ਨਾ ਭੁੱਲਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ।